ਚਲੋ ਅੱਜ ਗੁਰੂ ਘਰ ਦੇ ਦਰਸ਼ਨ ਕਰ ਚੱਲੀਏ। ਤੇ ਹੋਰ ਸਭ ਠੀਕ ਠਾਕ ਹੋ ਜੀ? ਆਓ ਆਪਾਂ ਤੁਹਾਨੂੰ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ, ਅੰਬਾਲਾ ਸ਼ਹਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਪਾਤਸ਼ਾਹੀ ਨੌਵੀਂ, ਅੰਬਾਲਾ ਸ਼ਹਿਰ, ਦਰਸ਼ਨ ਕਰੋ ਜੀ। ਆਓ ਆਪਾਂ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਅੰਦਰ ਦੇ ਦਰਸ਼ਨ ਕਰਾਉਂਦੇ ਹਾਂ ਸੰਗਤ ਜੀ। ਇਹ ਹੈ ਇੱਥੋਂ ਲੰਘਣ ਦੀ ਡਿਉਢੀ ਤੇ ਇੱਥੇ ਸੇਵਾਦਾਰ ਸਾਹਿਬ ਜਿਹੜੇ ਵੀ ਮੁਲਾਜ਼ਮ ਹੋਣਗੇ, ਉਹਨਾਂ ਦੀਆਂ ਕਾਰਾਂ, ਸਕੂਟਰ ਵਗੈਰਾ ਹੋ ਸਕਦੇ ਆ। ਤੇ ਸਾਹਮਣੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਵੀ, ਸਰੂਪ ਵੀ ਜਿਹੜਾ ਹੈਗਾ ਦੇਖ ਸਕਦੇ ਹੋ, ਬੜਾ ਸੋਹਣਾ ਲੱਗਿਆ ਹੋਇਆ। ਆਓ ਆਪਾਂ ਅੰਦਰ ਚੱਲਦੇ ਹਾਂ। ਇਹ ਮੈਨੂੰ ਲੱਗਦਾ ਜੀ ਦਰਬਾਰ ਸਾਹਿਬ ਜਿਹੜਾ ਉੱਪਰ ਹੈਗਾ ਸੁਸ਼ੋਭਿਤ, ਤੇ ਆਪਾਂ ਚੱਲਦੇ ਹਾਂ ਜੀ ਅੰਦਰ। ਇੱਥੇ ਆਪਾਂ ਜਿਹੜੇ ਜੁੱਤੀਆਂ ਉਤਾਰਾਂਗੇ ਤੇ ਪੁਰਾਤਨ ਅਸਥਾਨ ਤੁਸੀਂ ਦਰਸ਼ਨ ਕਰੋ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪਾਤਸ਼ਾਹੀ ਨੌਵੀਂ, ਇਹ ਜਿਹੜਾ ਪੁਰਾਤਨ ਅਸਥਾਨ, ਉਹਦੇ ਦਰਸ਼ਨ ਕਰੋ ਜੀ। ਸ਼ੀਸ਼ੇ ਦੇ ਅੰਦਰ ਬੜਾ ਸੋਹਣਾ ਸਰੂਪ ਧੰਨ ਧੰਨ ਬਾਬਾ ਜੀ ਦਾ ਲੱਗਿਆ ਹੋਇਆ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਤੇ ਇੱਥੋਂ ਫਿਰ ਆਪਾਂ ਹੁਣ ਜੁੱਤੀਆਂ ਉਤਾਰ ਕੇ ਨਾ ਅੰਦਰ ਚੱਲਾਂਗੇ ਜੀ। ਸੰਗਤ ਜੀ, ਪਹਿਲਾਂ ਆਪਾਂ ਹੱਥ ਧੋਵਾਂਗੇ ਤੇ ਫਿਰ ਚਰਨ ਧੋ ਕੇ ਉੱਪਰ ਗੁਰਦੁਆਰਾ ਸਾਹਿਬ ਜਾਵਾਂਗੇ। ਆਓ ਪਹਿਲਾਂ ਆਪਾਂ ਹੱਥ ਇੱਥੇ ਧੋਨੇ ਹਾਂ ਜੀ।
ਸੰਗਤ ਜੀ, ਗੁਰਦੁਆਰਾ ਸੀਸਗੰਜ ਸਾਹਿਬ ਦਾ ਜਿਹੜਾ ਸੰਖੇਪ ਇਤਿਹਾਸ ਆ, ਮੈਂ ਤੁਹਾਨੂੰ ਸੁਣਾਉਣਾ ਜੀ। ਇਹ ਉਹ ਪਾਵਨ ਅਸਥਾਨ ਹੈ ਜਿੱਥੇ ਹਿੰਦ ਦੀ ਚਾਦਰ ਤਿਲਕ ਜੰਜੂ ਦੇ ਰਾਖੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸੀਸ ਨੂੰ ਦਿੱਲੀ ਚਾਂਦਨੀ ਚੌਂਕ ਤੋਂ ਸ੍ਰੀ ਅਨੰਦਪੁਰ ਸਾਹਿਬ ਲੈ ਜਾਂਦੇ ਹੋਏ ਭਾਈ ਜੇਤਾ ਜੀ ਇੱਕ ਰਾਤ ਇੱਥੇ ਸੰਗਤ ਜੀ ਠਹਿਰੇ ਸਨ। ਭਾਈ ਜੇਤਾ ਜੀ ਜਦੋਂ ਟਾਂਗਰੀ ਨਦੀ ਪਾਰ ਕਰਕੇ ਅੰਬਾਲਾ ਪਹੁੰਚੇ ਤਾਂ ਉਹਨਾਂ ਨੇ ਗੁਰੂ ਸਾਹਿਬ ਦੇ ਪਾਵਨ ਸੀਸ ਦਾ ਟੋਕਰਾ ਇੱਕ ਜੰਡੀ ਦੇ ਦਰਖਤ ਹੇਠਾਂ ਰੱਖ ਕੇ ਕੁਝ ਚਿਰ ਆਰਾਮ ਕੀਤਾ ਸੀ ਜੀ। ਜਿਸ ਸਥਾਨ ਤੇ ਗੁਰਦੁਆਰਾ ਸਤ ਸੰਗਤ ਸਾਹਿਬ ਸੁਸ਼ੋਭਿਤ ਹੈ, ਪਿਛਲੀ ਵੀਡੀਓ ਵਿੱਚ ਮੈਂ ਤੁਹਾਨੂੰ ਸਤ ਸੰਗਤ ਸਾਹਿਬ ਜੀ ਦੀ, ਗੁਰਦੁਆਰਾ ਸਾਹਿਬ ਦੀ ਜਿਹੜੀ ਵੀਡੀਓ ਰਾਹੀਂ ਉਹਦੇ ਦਰਸ਼ਨ ਕਰਾਏ ਗੁਰਦੁਆਰਾ ਸਾਹਿਬ ਦੇ। ਇਸ ਤੋਂ ਬਾਅਦ ਉੱਥੋਂ ਪੁੱਛਣ ਤੇ ਭਾਈ ਜੇਤਾ ਜੀ ਨੂੰ ਪਤਾ ਲੱਗਾ ਕਿ ਕੈਥ ਮਾਜਰੀ ਜਿਹੜੀ ਅੰਬਾਲੇ 'ਚ ਆ, ਵਿੱਚ ਹਿੰਦੂਆਂ ਦੇ ਕੁਝ ਘਰ ਹਨ। ਕੈਥ ਮਾਜਰੀ ਵਿੱਚ ਵਸਦੇ ਪੀਰ ਤਵੱਕਲ ਸ਼ਾਹ ਨੇ ਭਾਈ ਜੇਤਾ ਜੀ ਨੂੰ ਭਾਈ ਰਾਮਦੇਵਾ ਜੀ ਦੇ ਘਰ ਠਹਿਰਾ ਦਿੱਤਾ। ਭਾਈ ਰਾਮਦੇਵਾ ਨੇ ਸਾਰੀ ਰਾਤ ਸ਼ਹੀਦ ਸੀਸ ਤੇ ਪਹਿਰਾ ਦਿੱਤਾ ਤੇ ਭਾਈ ਜੇਤਾ ਜੀ ਦੇ ਇੱਥੋਂ ਅਨੰਦਪੁਰ ਸਾਹਿਬ ਵੱਲ ਚਾਲੇ ਪਾਉਣ ਤੋਂ ਬਾਅਦ ਸਾਰੀ ਉਮਰ ਇਸ ਪਵਿੱਤਰ ਅਸਥਾਨ ਤੇ ਜਿਹੜੀ ਸੰਗਤ ਧੂਪ ਬੱਤੀ ਕੀਤੀ। ਅੱਜ ਵੀ ਇਸ ਪਾਵਨ ਸਥਾਨ ਤੇ ਹਜ਼ਾਰਾਂ ਜਿਹੜੇ ਸ਼ਰਧਾਲੂ ਆਣ ਕੇ ਨਤਮਸਤਕ ਹੋ ਕੇ ਆਪਣਾ ਜੀਵਨ ਸਫਲਾ ਕਰਦੇ ਹਨ ਜੀ। ਜਦੋਂ 1702 ਈਸਵੀ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੁਰੂਕਸ਼ੇਤਰ ਜਾਂਦੇ ਹੋਏ ਅੰਬਾਲਾ ਵਿੱਚੋਂ ਲੰਘੇ ਤਾਂ ਉਹ ਖਜੂਰ ਦੇ ਦਰਖਤ ਦੇ ਨੇੜੇ ਇੱਕ ਦਰਖਤ ਹੇਠ ਉਤਰ ਗਏ ਤੇ ਮਿਹਰ ਧੁਮਿਆਰ ਜਿਹੜਾ ਘੁਮਿਆਰ ਸੀਗਾ, ਜੋ ਹੁਣ ਬੁੱਢਾ ਹੈ, ਉਸ ਨੂੰ ਟੋਕਰੀ ਵਾਲੇ ਉਸ ਅਜਨਬੀ ਬਾਰੇ ਦੱਸਿਆ ਜੋ 27 ਸਾਲ ਪਹਿਲਾਂ ਉਸੇ ਦਰਖਤ ਹੇਠਾਂ ਰਹਿੰਦਾ ਸੀ। ਜਦੋਂ ਧੰਨ ਧੰਨ ਸ੍ਰੀ ਗੁਰੂ, ਮਾਫ਼ ਕਰਨਾ ਜੀ, ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਆਪਣੀ ਪਿਤਾ ਦੀ ਸ਼ਹਾਦਤ ਅਤੇ ਉਸ ਬਹਾਦਰ ਸਿੱਖ ਦੀ ਕਹਾਣੀ ਦੱਸੀ ਤਾਂ ਸਾਬਕਾ ਗੁਰੂ ਦਾ ਕਟਿਆ ਹੋਇਆ ਸੀਸ ਅਨੰਦਪੁਰ ਲਿਜਾਇਆ ਸੀ ਤਾਂ ਮਿਹਰ ਘੁਮਿਆਰ ਹੈਰਾਨੀ ਅਤੇ ਹੈਰਾਨੀ ਨਾਲ ਉਸ ਦੇ ਅੱਗੇ ਝੁਕ ਗਏ। ਇਹ ਕਹਾਣੀ ਫੈਲ ਗਈ ਅਤੇ ਬਹੁਤ ਸਾਰੇ ਲੋਕ ਗੁਰੂ ਗੋਬਿੰਦ ਸਿੰਘ ਨੂੰ ਦੇਖਣ ਲਈ ਇਕੱਠੇ ਹੋਏ ਅਤੇ ਜਿਨ੍ਹਾਂ ਨੇ ਉੱਥੇ ਇੱਕ ਸਤਸੰਗ ਕੀਤਾ, ਇਕੱਠ ਕੀਤਾ। ਗੁਰੂ ਜੀ ਨੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਉਸ ਘਰ ਵੀ ਗਏ ਜਿੱਥੇ ਭਾਈ ਜੇਤਾ ਨੇ ਰਾਤ ਬਿਤਾਈ ਸੀ। ਦੋਵੇਂ ਸਥਾਨ ਸਿੱਖਾਂ ਲਈ ਪਵਿੱਤਰ ਬਣ ਗਏ।
ਗੁਰੂ ਘਰ ਦੇ ਆਪਾਂ ਮੱਥਾ ਟੇਕ ਲਿਆ ਹੈ ਤੇ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਬਾਬਾ ਜੀ, ਠੀਕ ਠਾਕ ਹੋ? ਚਲੋ, ਬਹੁਤ ਵਧੀਆ। ਮੈਨੂੰ ਪਤਾ ਲੱਗਾ ਸੀ ਵੀ ਇੱਥੇ ਅੰਦਰਲੇ ਪਾਸੇ ਗੁਰਦੁਆਰਾ ਸਾਹਿਬ, ਮੈਂ ਪਹਿਲੀ ਵਾਰੀ ਆਇਆ। ਤੇ ਬਾਕੀ ਮੈਂ ਸੰਖੇਪ ਜਿਹੜਾ ਸੀ ਸੰਗਤ ਨੂੰ ਸੁਣਾ ਦਿੱਤਾ ਪੜ੍ਹ ਕੇ ਬਾਹਰੋਂ। ਤੇ ਤੁਹਾਡਾ ਸ਼ੁਭ ਨਾਮ ਜੀ?
ਬੱਬੂ।
ਹੈ ਜੀ?
ਹਰਦੇਵ ਸਿੰਘ ਜੀ।
ਸਰਦਾਰ ਹਰਦੇਵ ਸਿੰਘ ਜੀ।
ਸੇਵਾਦਾਰ।
ਸੇਵਾਦਾਰ, ਚਲੋ ਬਹੁਤ ਵਧੀਆ, ਬਹੁਤ ਵਧੀਆ। ਖਾਲਸਾ ਵਾਹਿਗੁਰੂ। ਤੁਹਾਡਾ ਕੀ ਸ਼ੁਭ ਨਾਮ, ਸੇਵਾਦਾਰ ਹੋ?
ਸੰਤੋਖ ਸਿੰਘ ਜੀ।
ਅੱਛਾ, ਅੱਛਾ, ਚਲੋ ਬਹੁਤ ਖੁਸ਼ੀ ਹੋਈ।
ਸੰਗਤ ਜੀ, ਮੈਂ ਆਪਣੇ ਗੁਰਦੁਆਰਾ ਸਾਹਿਬ ਸੀਸਗੰਜ ਸਾਹਿਬ ਅੰਬਾਲਾ ਸ਼ਹਿਰ ਵਿਖੇ ਅੰਦਰ ਮੱਥਾ ਟੇਕਿਆ ਤੇ ਤੁਹਾਨੂੰ ਮੈਂ ਇੱਥੇ ਹੋਰ ਜਾਣਕਾਰੀ ਦੇ ਦੇਵਾਂ ਕਿ ਜਿਹੜਾ ਇਹ ਅੰਦਰ ਨੌਵੇਂ ਪਾਤਸ਼ਾਹ ਜੀ ਦੇ ਸਰੂਪ ਦੇ ਨਾਲ ਖੱਬੇ ਹੱਥ ਦੇਖ ਰਹੇ ਹੋ, ਇਹ ਨਾਰੀਅਲ ਹੈ ਜੀ। ਇਹ ਕੋਈ ਆਮ ਨਾਰੀਅਲ ਨਹੀਂ ਹੈ। ਜਦੋਂ ਭਾਈ ਜੇਤਾ ਜੀ ਗੁਰੂ ਸਾਹਿਬ ਜੀ ਦਾ ਸ਼ੀਸ਼ ਲੈ ਕੇ ਅਨੰਦਪੁਰ ਸਾਹਿਬ ਜਾ ਰਹੇ ਸੀ ਤਾਂ ਇੱਥੇ ਠਹਿਰੇ ਸੀ। ਉਹਦੇ ਨਾਲ ਇੱਕ ਨਾਰੀਅਲ ਸੀ ਜਿਹੜਾ ਅੱਜ ਵੀ ਇੱਥੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਅੰਬਾਲਾ ਸ਼ਹਿਰ ਵਿੱਚ ਪਿਆ ਹੈਗਾ। ਤੁਸੀਂ ਇਹਨੂੰ ਜਦੋਂ ਵੀ ਆਓਗੇ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਜ਼ਰੂਰ ਇੱਥੇ ਆਓ ਤੇ ਗੁਰੂ ਘਰ ਦੀਆਂ ਅਸੀਸਾਂ ਪ੍ਰਾਪਤ ਕਰੋ। ਧੰਨਵਾਦ ਆ ਜੀ ਤੁਹਾਡਾ ਬਾਬਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਹ ਸੰਗਤ ਨੂੰ ਦਿਖਾਇਆ। ਤੇ ਇਹ ਸੰਗਤ ਜੀ, ਜੋਤ ਸਾਹਿਬ ਜਗ ਰਹੇ ਆ ਤੇ ਦਰਸ਼ਨ ਕਰ ਲਓ। ਤੇ ਇਹ ਜਿਹੜਾ ਨਾਰੀਅਲ ਸੀ, ਤੁਹਾਨੂੰ ਮੈਂ ਫੇਰ ਦਰਸ਼ਨ ਕਰਵਾ ਦੇਵਾਂ ਕਿ ਇਹ ਨਾਰੀਅਲ ਕੋਈ ਐਵੇਂ ਦਾ ਨਾਰੀਅਲ ਨਹੀਂ ਹੈ। ਇਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਜਦੋਂ ਭਾਈ ਜੇਤਾ ਜੀ ਦਿੱਲੀ ਤੋਂ ਸ਼ੀਸ਼ ਲੈ ਕੇ ਆ ਰਹੇ ਸਨ ਤਾਂ ਅਨੰਦਪੁਰ ਸਾਹਿਬ ਨੂੰ ਜਾ ਰਹੇ ਸਨ, ਤਾਂ ਉਹ ਇੱਥੇ ਠਹਿਰੇ ਸਨ ਇਸ ਗੁਰਦੁਆਰਾ ਸਾਹਿਬ ਵਿਖੇ, ਤੇ ਇਹ ਉਦੋਂ ਦਾ ਨਾਰੀਅਲ ਇੱਥੇ ਹੀ ਪਿਆ ਜੀ। ਤੇ ਬਹੁਤ ਸੋਹਣੇ ਕੱਪੜਿਆਂ ਦੇ ਵਿੱਚ, ਰੁਮਾਲਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੋਏ ਹੋਏ ਨੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਲੱਗ ਰਿਹਾ ਜੀ। ਤੇ ਗੁਰੂ ਘਰ ਤਾਂ ਹੁੰਦੇ ਹੀ ਸੋਹਣੇ ਆ। ਤੇ ਤੁਸੀਂ ਉੱਪਰ ਵੀ ਦੇਖੋ, ਕਿਆ ਸੋਹਣੀਆਂ ਛੱਤਾਂ ਨੇ, ਕਿਆ ਸੋਹਣੇ ਪੱਖੇ ਨੇ ਤੇ ਕਿੰਨੇ ਸੋਹਣੇ ਇੱਥੇ ਜਿਹੜੀਆਂ ਫੋਟੋਆਂ ਬਾਬਾ ਜੀ ਦੇ ਸਰੂਪ ਉਹ ਲੱਗੇ ਹੋਏ ਆ। ਚਲੋ, ਇਸ ਦੇ ਨਾਲ ਹੀ ਆਪਾਂ ਬਾਹਰ ਚੱਲਦੇ ਹਾਂ। ਦਰਸ਼ਨ ਕੀਤੇ ਦੁਬਾਰਾ ਤੋਂ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਹ ਸਥਾਨ ਆ, ਤੁਸੀਂ ਦਰਸ਼ਨ ਕਰ ਲਓ ਜੀ। ਸੰਗਤ, ਜਿਵੇਂ ਤੁਹਾਨੂੰ ਦੱਸਿਆ ਸੀ, ਇਹ ਕੈਥ ਮਾਜਰੀ ਦੇ ਵਿੱਚ ਜਿਹੜਾ ਗੁਰੂ ਘਰ ਬਣਿਆ ਹੋਇਆ ਤੇ ਇਹ ਛੋਟਾ ਜਿਹਾ ਥੜਾ ਸਾਹਿਬ, ਜਿਹੜਾ ਨਿਸ਼ਾਨ ਸਾਹਿਬ ਥੱਲਿਓਂ ਸ਼ੁਰੂ ਹੁੰਦਾ, ਜਿਹੜਾ ਵੱਡਾ ਥੜਾ ਸਾਹਿਬ ਥੱਲੇ ਆ ਨਿਸ਼ਾਨ ਸਾਹਿਬ ਦਾ। ਇਹ ਦੇਖੋ ਨਿਸ਼ਾਨ ਸਾਹਿਬ, ਗੁਰੂ ਦੇ ਜਿਹੜੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਬਹੁਤ ਸੋਹਣੇ ਸੁੰਦਰ ਲੱਗ ਰਹੇ ਨੇ ਜੀ। ਤੇ ਨਾਲ ਇਹ ਗੁਰਦੁਆਰਾ ਸਾਹਿਬ ਜਿਹੜਾ ਦਰਬਾਰ ਸਾਹਿਬ ਉੱਤੇ ਹੈ, ਸੁਸ਼ੋਭਿਤ ਆ। ਥੱਲੇ ਲੰਗਰ ਹਾਲ ਵਗੈਰਾ ਹੈ ਜੀ। ਥੱਲੇ ਬਾਬਾ ਜੀ ਲੰਗਰ ਹਾਲ ਆ ਜੀ? ਹਾਂ, ਥੱਲੇ ਜਿਹੜਾ ਲੰਗਰ ਹਾਲ, ਇਹ ਕੈਥ ਮਾਜਰੀ ਵੱਜਦਾ ਜੀ, ਅੰਬਾਲਾ ਸ਼ਹਿਰ ਦਾ ਕੈਥ ਮਾਜਰੀ। ਇੱਥੇ ਭਾਈ ਜੇਤਾ ਜੀ ਜਿਹੜੇ ਸ਼ੀਸ਼ ਲੈ ਕੇ ਆਏ ਸੀਗੇ। ਇਹਦੇ ਨਾਲ ਹੀ ਜਿਹੜੀ ਮੈਂ ਵੀਡੀਓ ਇਹ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਹ ਸੀ ਕੈਥ ਮੁਹੱਲਾ, ਕੈਥ ਮਾਜਰੀ ਅੰਬਾਲਾ ਸ਼ਹਿਰ, ਤੇ ਜਿਸ ਦੇ ਤੁਸਾਂ ਨੇ ਸੰਗਤ ਜੀ ਦਰਸ਼ਨ ਕੀਤੇ। ਤੇ ਇਹ ਹੈ ਭਾਈ ਧੰਨ ਧੰਨ ਭਾਈ, ਸੌਰੀ ਜੀ, ਧੰਨ ਧੰਨ ਬਾਬਾ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਨੌਵੀਂ ਜੀ ਦਾ ਅਸਥਾਨ। ਇੱਥੇ ਭਾਈ ਜੇਤਾ ਜੀ ਉਹਨਾਂ ਦਾ ਜਿਹੜਾ ਸ਼ੀਸ਼ ਲੈ ਕੇ ਪਹੁੰਚੇ ਸਨ, ਉਹ ਇੱਥੇ ਰਹੇ ਸਨ। ਤੇ ਇਹਦੇ ਨਾਲ ਹੀ ਮੈਂ ਇਹ ਜਿਹੜੀ ਵੀਡੀਓ ਬੰਦ ਕਰਦਾ। ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਵੀਡੀਓ, ਵਾਹਿਗੁਰੂ ਮੈਨੂੰ ਬਲ ਬਖਸ਼ਣ, ਮੈਂ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓਜ਼ ਦਿਖਾਉਂਦਾ ਰਹਾਂ ਜੀ। ਇਹਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਚੜ੍ਹਦੀ ਕਲਾ ਜੀ।